ਐਕਸੀਡੈਂਟ ਹੋਇਆ ਬਾਈ ਦੋ ਸੌ ਬਾਨਵੇਂ ਪਾਰ ਕਰਕੇ ਵੈਸਟ ਬਾਉਂਡ ਤੇ। ਇੱਕ ਬੰਦਾ ਬਚਾ ਲਿਆ, ਕੁੜੀ ਬਚਾ ਲਈ, ਉਹ ਆਹ ਮੁੰਡਾ ਵਿਚਾਰਾ ਵਿੱਚ ਮੱਚ ਗਿਆ। ਗੈਸ ਗੂਸ ਵੀ ਪਾਈ ਪਰ ਨਹੀਂ ਨਿਕਲਿਆ। ਆ ਦੇਖੋ, ਮੁੰਡਾ ਵਿੱਚ ਮੱਚ ਰਿਹਾ। Other guy inside. I'm gonna check you out. ਇਹ ਦੋ ਸੌ ਬਾਨਵੇਂ ਐਗਜ਼ਿਟ ਤੇ ਹੋਇਆ ਵੈਸਟ ਬਾਉਂਡ। ਮੁੰਡਾ ਵਿੱਚ ਮੱਚ ਗਿਆ, ਕੁੜੀ ਅਸੀਂ ਕੱਢ ਲਈ ਵਿੱਚੋਂ ਬੜੀ ਹਿੰਮਤ ਨਾਲ। ਇਹ ਵਿਚਾਰੀ ਬਚ ਗਈ ਲੱਗਦੀ ਹੈ। ਉਹ ਐਂਬੂਲੈਂਸ ਆਈ ਹੈ, ਐਂਬੂਲੈਂਸ ਆ ਗਈ, ਉਹਦੇ ਚ ਪਾਉਣੇ ਹਨ।
ਹਰਜੋਤ ਸਿੰਘ ਜੀ, ਆਪਣੇ ਕੋਲ ਇੱਕ ਜਸਵਿੰਦਰ ਸਿੰਘ ਗਰੇਵਾਲ ਨਾਮ ਦੇ ਅ, ਜਿਹੜੇ ਅ, ਸਾਡੇ ਸਰੋਤੇ ਆ, ਉਹਨਾਂ ਨੇ ਕੁਝ ਵੀਡੀਓਜ਼ ਤੇ ਇੱਕ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਆ। ਅ, ਐਰੀਜ਼ੋਨਾ ਦੇ ਵਿੱਚ ਐਗਜ਼ਿਟ ਦੋ ਸੌ ਬਾਨਵੇਂ ਹੋਲਬਰੁੱਕ ਦੇ ਲਾਗੇ ਈਸਟ ਬਾਉਂਡ ਦੇ ਉੱਤੇ ਕਹਿੰਦੇ ਵੀ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿੱਥੇ ਟਰੱਕ ਤੇ ਇੱਕ ਕਾਰ ਆਪਸ ਦੇ ਵਿੱਚ ਟਕਰਾਈ ਪਈ ਸੀ। ਅ, ਕਹਿੰਦੇ ਵੀ ਉਹ ਅ, ਜਦ ਉਹਨਾਂ ਨੇ ਦੇਖਿਆ, ਉਹਨਾਂ ਨੇ ਆਪਣੀ ਅ, ਜਿਹੜੀ ਗੱਡੀ ਆ ਉਹ ਉੱਥੇ ਰੋਕੀ ਅ, ਤੇ ਅੱਗ ਵੀ ਲੱਗਣ ਦਾ ਜਿਹੜਾ ਉੱਥੇ ਖਤਰਾ ਬਣਿਆ ਪਿਆ ਸੀ, ਪਰ ਉਹ ਤੇ ਨਾਲ ਕੁਝ ਜਿਹੜੇ ਹੋਰ ਅ, ਉੱਥੇ ਮੌਜੂ- ਮੌਜੂਦ ਲੋਕਾਂ ਨੇ ਅ, ਜਿਹੜੀ ਅ, ਗੱਡੀ ਦੇ ਵਿੱਚ ਫਸੇ ਲੋਕ ਸੀ, ਜਿਨ੍ਹਾਂ ਵਿੱਚ ਇੱਕ ਅ, ਕੁੜੀ ਸੀ, ਇੱਕ ਬੰਦਾ ਸੀ, ਉਹਨਾਂ ਨੂੰ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਅ, ਕੀਤੀ ਆ। ਕਹਿੰਦੇ ਵੀ ਉਹ ਤਿੰਨ ਫਾਇਰ ਐਕਸਟਿੰਗੁਇਸ਼ਰ ਲੈ ਕੇ ਗਏ, ਉਹਨਾਂ ਨੇ ਆਪਣਾ ਟਰੱਕ ਜਿਹੜਾ ਸ਼ੋਲਡਰ ਤੇ ਰੋਕ ਕੇ ਉਹਨਾਂ ਨੂੰ ਅੱਗ ਜਿਹੜੀ ਅ, ਲੱਗੀ ਹੋਈ ਗੱਡੀ ਦੇ ਵਿੱਚ ਅੱਗ ਸੀ ਉਸ ਤੋਂ ਬਾਹਰ ਜਿਹੜਾ ਉਹ ਕੱਢਿਆ। ਕਹਿੰਦੇ ਵੀ ਉਹ ਅ, ਅ, ਜਿਹੜਾ ਬੰਦਾ ਸੀ ਉਹ ਉਹ ਪੈਸੇਂਜਰ ਸਾਈਡ ਦੇ ਉੱਤੇ ਸੀਗਾ, ਉਸ ਨੂੰ ਪਹਿਲਾਂ ਹੀ ਅੱਗ ਬਰਨ ਜਿਹੜਾ ਹੋ ਰਿਹਾ ਸੀਗਾ, ਉਹ ਥੋੜਾ ਬਹੁਤਾ ਮੂਵ ਕਰ ਰਹੀ ਸੀ। ਉਹਨਾਂ ਨੇ ਬਾਕੀ ਲੋਕਾਂ ਦੀ ਮਦਦ ਲੈ ਕੇ ਉਸ ਲੜਕੀ ਨੂੰ ਅ, ਆਪ ਉਹਦੀ ਗੱਡੀ ਦੇ ਵਿੱਚੋਂ ਜਿਹੜਾ ਉਹ ਬਾਹਰ ਕੱਢਿਆ ਤੇ ਫਿਰ ਉੱਥੇ ਐਂਬੂਲੈਂਸ ਆ ਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਗਈ। ਸੋ ਇਹਨਾਂ ਦੀ ਮੁਸ਼ਤੈਦੀ ਦੇ ਨਾਲ, ਇਹਨਾਂ ਦੀ ਅਲਰਟਨੈਸ ਦੇ ਨਾਲ, ਜਸਵਿੰਦਰ ਸਿੰਘ ਅ, ਗਰੇਵਾਲ ਹੋਣਾ ਦੀ, ਅ, ਉਹਨਾਂ ਨੇ ਅ, ਬਾਕੀਆਂ ਦੀ ਮਦਦ ਦੇ ਨਾਲ ਉਸ ਕੁੜੀ ਨੂੰ ਜਿਹੜਾ ਉਹ ਜਲਦੀ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤੇ ਹੋਪਫੁਲੀ ਆਪਾਂ ਉਮੀਦ ਕਰਦੇ ਹਾਂ ਵੀ ਉਸ ਦਾ ਜਿਹੜਾ ਉਹ ਬਚਾਅ ਹੋ ਜਾਵੇ। ਅ, ਦੂਜਾ ਜਿਹੜਾ ਨਾਲ ਸੀਗਾ ਪੈਸੇਂਜਰ, ਉਸ ਤੇ ਇਸ ਟਾਈਮ ਕੀ ਹਾਲਾਤ ਆ ਉਹਦੇ ਬਾਰੇ ਆਪਣੇ ਕੋਲ ਪੂਰੀ ਜਾਣਕਾਰੀ ਨਹੀਂ ਹੈਗੀ। ਪਰ ਐਰੀਜ਼ੋਨਾ ਦੇ ਵਿੱਚ ਹਰਜੋਤ ਸਿੰਘ ਜੀ ਇੱਕ ਹੋਰ ਅ, ਅ, ਜਿਹੜੇ ਕਈ ਮਲਟੀ ਵਹੀਕਲ ਜਿਹੜੇ ਕ੍ਰੈਸ਼ ਆ ਉੱਥੇ ਹੋਏ ਆ। ਅ, ਜਿੱਦਾਂ ਸਵੇਰੇ ਵੀ ਦੱਸਿਆ ਸੀ, ਮੌਸਮ ਦੀ ਖਰਾਬੀ ਕਈ ਸੂਬਿਆਂ ਦੇ ਵਿੱਚ ਹੋਣ ਜਾ ਰਹੀ ਆ, ਅ, ਬਰਫ਼ ਪੈਣੀ ਆ ਕਈ ਥਾਵਾਂ ਦੇ ਉੱਤੇ, ਭਾਰੀ ਮੀਂਹ ਜਿਹੜੇ ਉਹ ਪੈਣੇ ਨੇ, ਉਹਦੇ ਕਰਕੇ ਐਕਸੀਡੈਂਟਸ ਦੇ ਖਤਰੇ ਜਿਹੜੇ ਆ ਉਹ ਵੱਧ ਜਾਂਦੇ ਨੇ। ਪਰ ਅ, ਜਸਵਿੰਦਰ ਸਿੰਘ ਹੁਣਾਂ ਵਾਂਗੂ ਜੇ ਕੋਈ ਦੇਖਦਾ ਹੈ ਕਿਸੇ ਨੂੰ ਮਦਦ ਦੀ ਲੋੜ ਕਿਤੇ ਹੁੰਦੀ ਆ, ਅ, ਅ, ਉਹ ਜ਼ਰੂਰ ਵੱਧ ਤੋਂ ਵੱਧ ਮਦਦ ਕਰਨ। ਤੁਹਾਡੀ ਅ, ਇਸ ਤਰੀਕੇ ਦੇ ਨਾਲ ਕੀਤੀ ਗਈ ਗੁੱਡ ਸਮੈਰੀਟਨ ਜਿਹੜੀ ਚੀਜ਼ ਆ ਉਹ ਅ, ਜਦੋਂ ਕਰਦੇ ਆ ਤਾਂ ਕਿਸੇ ਦਾ ਭਲਾ ਉਸ ਦੇ ਵਿੱਚ ਹੁੰਦਾ ਹੈ। ਸੋ ਸਿੱਖਾਂ ਦਾ ਅੱਜ ਨਵਾਂ ਸਾਲ ਵੀ ਆ ਤੇ ਉਮੀਦ ਕਰਦੇ ਉਹਨਾਂ ਦੀ ਇਸ ਚੀਜ਼ ਦੇ ਨਾਲ ਉਸ ਬੀਬੀ ਨੂੰ ਇੱਕ ਨਵੀਂ ਜ਼ਿੰਦਗੀ ਵੀ ਮਿਲੀ ਹੋਵੇਗੀ।